ਐਸ ਐਸ ਪੀ ਵਿਜੀਲੈਂਸ ਸਰਦਾਰ ਲਖਬੀਰ ਸਿੰਘ ਸਾਡੇ ਨਾਲ ਮੌਜੂਦ ਨੇ ਤੇ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹੁੰਚੇ ਨੇ। ਲੈਕਚਰ ਦੌਰਾਨ ਕੀ ਗੱਲਾਂ ਬਾਤਾਂ ਹੋਈਆਂ ਨੇ, ਜਾਣਦੇ ਹਾਂ। ਸਰ, ਵਿਦਿਆਰਥੀ ਕਿਉਂ ਚੁਣੇ ਨੇ, ਅੱਜ ਪਹੁੰਚੇ ਹੋ ਤੁਸੀਂ ਤੇ ਕੀ ਜਾਣਕਾਰੀ ਜਿਹੜੀ ਦਿੱਤੀ ਗਈ ਹੈ?
ਵਿਦਿਆਰਥੀ ਚੁਣਨ ਦਾ ਸਾਡਾ ਯੂਨੀਵਰਸਿਟੀ ਟਾਈਪ ਜਾਂ ਐਜੂਕੇਸ਼ਨ ਇੰਸਟੀਚਿਊਟਸ ਨੂੰ ਅ, ਨਿਸ਼ਾਨਾ ਬਣਾਉਣ ਦਾ ਸਾਡਾ ਵਿਜੀਲੈਂਸ ਪੁਆਇੰਟ ਆਫ View ਤੋਂ ਸਿਰਫ ਇੱਕੋ ਇੱਕ ਨ- ਅ, ਟੀਚਾ ਸੀਗਾ ਕਿ ਇਹ ਸਾਡੇ ਦੇਸ਼ ਦਾ ਭਵਿੱਖ ਨੇ। ਇਹਨਾਂ ਨੇ ਅੱਜ ਅਸੀਂ ਬੈਠੇ ਹਾਂ, ਕੱਲ੍ਹ ਇਹਨਾਂ ਸੀਟਾਂ ਤੇ ਆ ਕੇ ਬੈਠਣਾ। ਹੋ ਸਕਦਾ ਵਿਜੀਲੈਂਸ ਦੀ ਜ਼ਿੰਮੇਵਾਰੀ ਇਹਨਾਂ ਨੂੰ ਵੀ ਮਿਲੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜੋ ਦੇਸ਼ ਦਾ ਭਵਿੱਖ ਹੈ, ਉਹਨੂੰ ਆਪਣੇ ਹੱਕਾਂ ਪ੍ਰਤੀ, ਉਹਨਾਂ ਦੇ ਅਧਿਕਾਰਾਂ ਪ੍ਰਤੀ ਜਾਣੂ ਜ਼ਰੂਰ ਕਰਾਇਆ ਜਾਵੇ ਤੇ ਇੰਨੇ ਕੁ ਅਲਰਟ ਜ਼ਰੂਰ ਹੋ ਜਾਣ ਕਿ ਜਿਹੜਾ ਕਰਪਸ਼ਨ ਹੈ, ਉਹ ਕਿਸੇ ਵੀ ਲੈਵਲ ਤੇ ਬਰਦਾਸ਼ਤ ਕਰਨ ਦੀ ਜ਼ਰੂਰਤ ਨਹੀਂ ਹੈਗੀ ਤੇ ਵਿਜੀਲੈਂਸ ਪ੍ਰਤੀ ਅਵੇਅਰ ਕਰਾਉਣਾ ਇਸ ਪਾਰਟਿਕੂਲਰ ਹਫਤੇ ਦੇ ਦੌਰਾਨ, ਇਸ ਲਈ ਅਸੀਂ ਇਸ ਐਵੇਨਿਊ ਨੂੰ ਚੁਣਿਆ, ਇਸ ਲਈ ਅਸੀਂ ਬੱਚਿਆਂ ਨੂੰ।
ਸਰ, ਲੈਕਚਰ ਦੌਰਾਨ ਤੁਸੀਂ ਕਈ ਵਿਭਾਗਾਂ ਦਾ ਨਾਂ ਲਿਆ, ਪਰ ਫਿਰ ਕਰਪਸ਼ਨ ਰੁਕ ਕਿਉਂ ਨਹੀਂ ਰਹੀ ਸਰ?
ਕਿਉਂਕਿ ਕੰਪਲੇਂਟ ਨਹੀਂ ਕਰਦੇ। ਤੁਸੀਂ ਦੱਸੋ ਕੌਣ ਕੰਪਲੇਂਟ ਕਰਦਾ ਸਾਡੇ ਕੋਲ? ਬੇਸਿਕਲੀ ਕੰਪਲੇਨੈਂਟ ਦੀ ਸਾਨੂੰ ਕਮੀ ਹੁੰਦੀ ਹੈ। ਹੁਣ ਅਸੀਂ ਇਸੇ ਕਰਕੇ ਲੋਕਾਂ ਨੂੰ ਬਰੀਫ ਇਹ ਕਰ ਰਹੇ ਹਾਂ ਵੀ ਸਿਰਫ ਡਿਮਾਂਡ ਹੀ ਕਾਫੀ ਹੈ। ਕੋਈ ਡਿਮਾਂਡ ਕਰਦਾ, ਸਾਡੇ ਕੋਲੇ ਕੋਈ ਕੰਪਲੇਨੈਂਟ ਤਾਂ ਆਵੇ। ਲੋਕਾਂ ਨੂੰ ਸਿਰਫ ਇਹ ਚਾਹੀਦਾ ਹੈ ਕਿ ਕਰਪਸ਼ਨ ਖਤਮ ਹੋ ਜੇ, ਕੰਪਲੇਨੈਂਟ ਕੋਈ ਨਹੀਂ ਹੈਗਾ। ਭਗਤ ਸਿੰਘ ਜੰਮੇ ਜ਼ਰੂਰ ਪਰ ਗੁਆਂਢੀਆਂ ਦੇ ਘਰ 'ਚ, ਹਰੇਕ ਦੀ ਵਰਜਨ ਇਹ ਹੈ। ਇਸ ਕਰਕੇ ਜ਼ਰੂਰਤ ਹੈ ਸਾਨੂੰ ਵਿਸਲ ਬਲੋਅਰ ਬਣਨ ਦੀ, ਸਾਨੂੰ ਅ, ਝੰਡਾ ਫੜ ਕੇ ਅੱਗੇ ਆਉਣ ਦੀ, ਤਾਂ ਕਿ ਅਸੀਂ ਇਸ ਸੁਸਾਇਟੀ ਦੇ ਵਿੱਚ ਜੋ ਕਰਪਸ਼ਨ ਘਰ ਕਰ ਚੁੱਕੀ ਹੈ, ਸਾਡੀਆਂ ਨਸਾਂ 'ਚ ਰਲ ਚੁੱਕੀ ਰਚ ਚੁੱਕੀ ਹੈ, ਉਹਨੂੰ ਬਾਹਰ ਕੱਢਣ ਦੀ, ਤਾਂ ਕਿ ਅਸੀਂ ਇਸ ਸੁਸਾਇਟੀ ਨੂੰ ਭ੍ਰਿਸ਼ਟਾਚਾਰ ਤੋਂ ਮੁਕਤ ਕਰ ਸਕੀਏ। ਬੇਸਿਕਲੀ ਸਾਨੂੰ ਤਾਂ ਸਿਰਫ ਇਹ ਹੈ ਵੀ ਸਾਨੂੰ ਆ ਕੇ ਦੱਸੇ ਤਾਂ ਸਹੀ ਵੀ ਕਿਹੜਾ ਡਿਪਾਰਟਮੈਂਟ ਉਹਨਾਂ ਕੋਲੋਂ ਪੈਸੇ ਮੰਗ ਰਿਹਾ ਤੇ ਕਿਸ ਕੰਮ ਦੇ ਪੈਸੇ ਮੰਗ ਰਿਹਾ। ਫਿਰ ਅਸੀਂ ਮੋਟਿਵ ਦੇਖਣਾ ਹੈ, ਵੈਦਰ ਬੰਦੇ ਦਾ ਕੋਈ ਹਿਡਨ ਇੰਟਰਸਟ ਤਾਂ ਨਹੀਂ ਹੈਗਾ। ਸਾਡੇ ਕੋਲ ਇਦਾਂ ਦੀਆਂ ਕੰਪਲੇਂਟਸ ਵੀ ਆਉਂਦੀਆਂ ਨੇ ਕਈ, ਜਿਨ੍ਹਾਂ ਦੇ ਵਿੱਚ ਕੋਈ ਪੈਸੇ ਦਾ ਨਾਰਮਲ ਲੈਣ ਦੇਣ ਹੁੰਦਾ ਤੇ ਉਹਦੇ 'ਚ ਰਿਕਾਰਡਿੰਗ ਕਰਕੇ ਸਾਨੂੰ ਪਾ ਦਿੱਤੀ ਜਾਂਦੀ। ਅਸੀਂ ਉਹ ਵੀ ਵੈਰੀਫਾਈ ਕਰਦੇ ਹਾਂ। ਸਾਨੂੰ ਹਰ ਐਂਗਲ ਤੋਂ ਚੈੱਕ ਕਰਕੇ, ਇਹ ਨਾ ਹੋਵੇ ਕੋਈ ਅਫਸਰ ਪੈਸੇ ਨਾ ਵੀ ਮੰਗ ਰਿਹਾ ਹੋਵੇ, ਉਹਦੇ ਕੋਲ ਉਹਦਾ ਲੈਣ ਦੇਣ ਹੋਵੇ ਤੇ ਉਹਨੂੰ ਪੈਸੇ ਦੇਣ ਫਸਾ ਕੇ ਮੁੜ ਕੇ ਸਾਡੇ ਕੋਲ ਵਿਜੀਲੈਂਸ ਦਾ ਪਰਚਾ ਦਰਜ ਕਰਾਵੇ। ਪ੍ਰੂਫ ਜਿਹੜਾ ਹੈਗਾ ਰਿਕੁਆਇਰਡ ਹੈਗਾ, ਉਹ ਅਸੀਂ ਚੈੱਕ ਕਰ ਲਾਂਗੇ ਵੀ ਕਿੰਨਾ ਪ੍ਰੂਫ ਰਿਕੁਆਇਰਡ ਹੈ, ਵੈਦਰ ਉਹਦੀ ਡਿਮਾਂਡ ਹੈਗੀ ਹੈ ਜਾਂ ਨਹੀਂ ਹੈਗੀ, ਵੈਦਰ ਉਹਦੇ ਕੋਲ ਕੋਈ ਕੰਮ ਪੈਂਡਿੰਗ ਹੈਗਾ ਕਿ ਨਹੀਂ ਹੈਗਾ, ਵੈਦਰ ਪੈਸੇ ਲੈਣ ਦਾ ਮੋਟਿਵ ਹੈਗਾ ਜਾਂ ਨਹੀਂ ਹੈਗਾ। That we will verify. You just bring a complainant.
ਇਹ ਸਨ ਐਸ ਐਸ ਪੀ ਲਖਬੀਰ ਸਿੰਘ ਵਿਜੀਲੈਂਸ ਬਿਊਰੋ, ਜਿਨ੍ਹਾਂ ਦਾ ਸਾਫ਼ ਆਖਣਾ ਹੈ ਕਿ ਸਾਨੂੰ ਅਗਰ ਕਰਪਸ਼ਨ ਨੂੰ ਖਤਮ ਕਰਨਾ ਹੈ ਤਾਂ ਸਾਨੂੰ ਰਲ ਮਿਲ ਕੇ ਉਪਰਾਲੇ ਜਿਹੜੇ ਉਹ ਕਰਨੇ ਚਾਹੀਦੇ ਨੇ। ਸੋ ਉਮੀਦ ਹੈ ਕਿ ਅਸੀਂ ਇਸ ਵਿੱਚ ਕਾਮਯਾਬੀ ਹੋਵਾਂਗੇ।